ਇਤਿਹਾਸ ਵਾਸ ਵਾਸ ਲੜਦੇ ਤਲਵਾਰ ਚਲਾਉਣ ਚ ਵੀ ਮਸਤੀ ਮਸਤੀ ਜੜੀ ਹੈ ਤੇ ਜਿਹੜਾ ਕਲਗੀਆਂ ਵਾਲੇ ਤੋਂ ਥਾਪੜਾ ਲੈ ਕੇ ਆਏਗਾ ਜੱਫੀ ਪਾ ਕੇ ਭੇਜਦੇ ਹੋਣਗੇ ਕਿਤੇ ਉਹ ਵੀਰੋ ਵੱਡੇ ਵੱਡੇ ਗਿਆਨ ਦੀਆਂ ਗੱਲਾਂ ਕੰਮ ਨਹੀਂ ਆਉਂਦੀਆਂ ਜਦੋਂ ਗਲਵੱਕੜੀ ਕੰਮ ਕਰ ਜਾਂਦੀ ਦਿੱਤੇ ਇਹ ਸੱਚ ਹੈ ਕਈ ਵਾਰੀ ਜੱਫੀ ਪਾ ਦਵੇ ਨਾ ਪਿਓ ਉਹਨੂੰ ਪਿਓ ਨੂੰ ਫਿਰ ਬੋਲਣ ਦੀ ਲੋੜ ਨਹੀਂ ਦੱਸੋ ਸ਼ਬਦ 에어ਪੋਰਟ ਤੇ ਖੜਾ ਪਿਓ ਪੁੱਤ ਨੂੰ ਵਿਦਿਆ ਕਰਕੇ ਜੱਫੀ ਪਾਉਂਦਾ ਉਹ ਜੱਫੀ ਬੜਾ ਕੁਝ ਬੋਲ ਦਿੰਦੀ ਏ ਬਾਲਾ ਕੁਝ ਬੋਲਣ ਦੀ ਲੋੜ ਨਹੀਂ ਪੈਂਦੀ ਪਿਓ ਨੂੰ ਸੱਚ ਕਹਿ ਰਿਆਂ ਪਿਓ ਦੀਆਂ ਸਾਰੀ ਜ਼ਿੰਦਗੀ ਦੀਆਂ ਦਿੱਤੀਆਂ ਕਾਲਾ 에어ਪੋਰਟ ਤੇ ਜਿਹੜੀ ਜੱਫੀ ਪਾਉਂਦਾ ਨਾ ਪਿਓ ਪੁੱਤ ਨੂੰ ਭੁੱਲ ਜਾਂਦਾ ਕਹਿੰਦਾ ਬਾਪੂ ਤੇਰੀ ਜੱਫੀ ਜਾ ਉਹ ساری ਜ਼ਿੰਦਗੀ ਗਾਲਾਂ ਕੰਚਿੱਤਰ ਮਾਰੇ ਭੁੱਲ ਜਾਂਦਾ ਪੁੱਤ ਬੱਚਾ ਇਹ ਏਡੀ ਵੱਡੀ ਪੀੜ ਹੁੰਦੀ ਸਾਡੇ ਤੇ ਮਾਂ ਨੂੰ ਜੱਫੀ ਨਹੀਂ ਪਾਉਣੀ ਪਿਓ ਨੂੰ ਨਹੀਂ ਪਾਉਣੀ ਮੈਂ ਤੁਹਾਨੂੰ ਬੇਨਤੀ ਕਰਾਂਗਾ ਮਾਂ ਤੇ ਪਿਓ ਨੂੰ ਗਲਵੱਕੜੀ ਪਾਣ ਦੀ ਆਦਤ ਪਾਓ ਬੜੀ ਭੈੜੀ ਸਾਡੇ ਚ ਨਾ ਇਹ ਭੈੜ ਹੈ ਬੜਾ ਵੱਡਾ ਸਾਨੂੰ ਨਾ ਆਪਣਾ ਇਮੋਸ਼ਨ ਹੈ ਜਿਹੜਾ ਇਹਨੂੰ ਪ੍ਰਗਟ ਨਹੀਂ ਕਰਨਾ ਹੁੰਦਾ ਅਸੀਂ ਸਪਰੈਸ ਕਰਦੇ ਆਂ ਬਿਮਾਰੀ ਹੈ ਸਾਡੇ ਸਿੰਗੋ ਬਿਮਾਰੀ ਦੱਸ ਰਿਹਾ ਤੁਹਾਨੂੰ ਆਪਣੀ ਪੰਜਾਬੀਆਂ ਦਾ ਇਹ ਰੋਗ ਹੈ ਪਿਆਰ ਕਰਨਗੇ ਇਜ਼ਹਾਰ ਨਹੀਂ ਕਰਨਾ ਉਹ ਘਰ ਵਾਲੀ ਨੂੰ ਪਿਆਰ ਕਰਦਾ ਹੈ ਉਹ ਕਵੇ ਮੈਂ ਪੇਕੇ ਚੱਲੀ ਆਂ ਐ ਨਹੀਂ ਕਹਿੰਦਾ ਕਹਿਣਾ ਪਤਾ ਕੀ ਚਾਹੀਦਾ ਤੇਰੇ ਬਿਨਾ ਮੇਰਾ ਜੀ ਨਹੀਂ ਲੱਗਣਾ ਘਰ ਹੋ ਜੂ ਸੁੰਨਾ ਜਾਂ ਹੀ ਨਾ ਸ਼ਬਦ ਇਹ ਹੋਣੇ ਚਾਹੀਦੇ ਪਤਾ ਕੀ ਕਹੂੰ ਰੋਜ਼ ਹੀ ਚੱਕ ਕੇ ਝੋਲਾ ਤੁਰ ਲੈਨੀ ਹੈ ਤੈਨੂੰ ਸ਼ਰਮ ਨਹੀਂ ਆਉਂਦੀ ਤੇਰੇ ਪੈਰ ਦੇ ਵਿੱਚ ਕੀ ਹੁੰਦੀ ਓ ਪੌਰੀ ਨਹੀਂ ਕਹਿੰਦੇ ਪੌਰੀ ਉਹ ਕੀ ਹੁੰਦਾ ਹੈ ਪੈਰ ਚੱਕਰ ਓਏ ਆਪਣੀ ਮਲਵਈਆਂ ਦੀ ਇੱਕ ਬੋਲੀ ਬੋਲਦੇ ਹੁੰਦੇ ਆ ਤੇਰੇ ਪੈਰ ਚ ਪੈਰ ਚੱਕਰ ਦਾ ਕਹਿੰਦੇ ਹੀ ਆ ਉਹ ਸ਼ਬਦ ਨਹੀਂ ਮੈਨੂੰ ਯਾਦ ਆ ਰਿਹਾ ਸਾਡਾ ਮਾਲਵੇ ਦਾ ਹੀ ਸ਼ਬਦ ਹੈ ਵੀ ਤੇਰੇ ਤਾਂ ਪੈਰ ਚ ਪੈਰ ਚੱਕਰ ਦੀ ਤੁਰ ਹੀ ਰਹਿੰਦੀ ਐ ਰੋਜ਼ ਝੋਲਾ ਚੱਕ ਕੇ ਫੇਰ ਚੱਕ ਲਿਆ ਮੂੰਹ ਬੋਲੂ ਐ ਪਤਾ ਐ ਅੰਦਰੋਂ ਕੀ ਕਹਿਣਾ ਹੁੰਦਾ ਵੀ ਤੁਰ ਜੈਗੀ ਘਰ ਖਾਦੀ ਹੋ ਜੀ ਤੇਰੇ ਕਹਿਣਾ ਇਹ ਚਾਹੀਦਾ ਅੰਦਰੋਂ ਇਹ ਕਹਿਣਾ ਹੁੰਦਾ ਵੀ ਜਾਏਂਗੀ ਜੀ ਨਹੀਂ ਲੱਗਣਾ ਗਾਲ੍ਹਾਂ ਕੱਢਣ ਲੱਗ ਜੂ ਅੱਗੋਂ ਉੱਥੇ ਹੀ ਮਰ ਜਾ ਹੁਣ ਉੱਥੇ ਹੀ ਰਹਿ ਜਾ ਐਂ ਬੋਲਣਗੇ ਫੋਨ ਕਰਨਗੇ ਕਹਿਣਾ ਤੇ ਇਹ ਚਾਹੀਦਾ ਵੀ ਆ ਜਾ ਹੁਣ ਘਰ ਸੁੰਨਾ ਹੋਇਆ ਪਿਆ ਇੱਥੇ ਹੀ ਰਹਿ ਜਾ ਹੁਣ ਹੁਣ ਨਾ ਬੜੀ ਐਂ ਬੋਲਣਗੇ ਸਾਡੇ ਵਾਲੇ ਆਂਦਾ ਪਿਆਰ ਇਹੇ ਜਿਹਾ ਹੀ ਐ ਪਿਆਰ ਹੈਗਾ ਇਜ਼ਹਾਰ ਹੈ ਨਹੀਂ ਸ਼ਬਦਾਂ ਦੀ ਗਾਥਾ ਸ਼ਬਦ ਨਹੀਂ ਸਾਡੇ ਇਮੋਸ਼ਨ ਆਪਣਾ ਜਿਹੜਾ ਹੈ ਨਾ ਪ੍ਰਗਟ ਨਹੀਂ ਕਰਨਾ ਆਉਂਦਾ ਸਾਡੇ ਪੰਜਾਬੀਆਂ ਨੂੰ ਕਹਿਣਾ ਨਹੀਂ ਆਉਂਦਾ ਖਾਲਾ ਕੱਢਣ ਲੱਗ ਜਾਂਦਾ ਸਾਨੂੰ ਸੁਭਾਅ ਨਹੀਂ ਨਾ ਘਰ ਵਾਲੀ ਘਰ ਵਾਲੇ ਨੂੰ ਕਹਿ ਸਕਦੀ ਨਾ ਘਰ ਵਾਲਾ ਘਰ ਵਾਲੇ ਨੂੰ ਕਹਿ ਸਕਦਾ ਸਾਨੂੰ ਕਹਿਣਾ ਨਹੀਂ ਆਉਂਦਾ ਨਾ ਪੁੱਤ ਨੂੰ ਕਹਿਣਾ ਆਉਂਦਾ ਓਏ ਪੁੱਤ ਓਏ ਤੈਨੂੰ ਬਹੁਤ ਪਿਆਰ ਕਰਦਾ ਮਰ ਜੂ ਜੇ ਤੇਰੇ ਬਿਨਾ ਤੇਰੇ ਬਿਨਾ ਅੱਖਾਂ 'ਚ ਹਨੇਰਾ ਹੋ ਜਾਂਦਾ ਕਹਿੰਦਾ ਨਹੀਂ ਚੋਰੀ-ਚੋਰੀ ਕਹਿੰਦਾ ਓਲੇ ਓਲੇ ਕਹਿੰਦਾ ਐ ਜਫੀ ਵੀ ਨਹੀਂ ਪਿਉ ਪਾਉਂਦੇ ਸੰਗ ਹੀ ਮੰਨੀ ਜਾਂਦੇ ਨੇ ਤੁਸੀਂ ਜਿੰਨੇ ਬੈਠੇ ਹੋ ਪੁੱਤੋਂ ਚਾਹੇ ਪਿਉ ਚੇਤਾ ਕਰੋ ਪੁੱਤ ਨੂੰ ਐ ਤੁਸੀਂ ਐ ਫੜ ਕੇ ਅੱਖ ਚੱਕ ਪਾ ਕੇ ਵੀ ਪੁੱਤ ਬਾਹਲਾ ਸੋਹਣਾ ਪੱਕ ਗਿਆ ਬੰਨੀ ਲੈ ਜਾ ਚ ਐ ਕਰ ਸਕਦੇ ਹੋ ਸੰਗ ਸੰਗੀ ਮਰੀ ਜਾਂਦੀ ਪਿਉ ਨਾਲ ਜਫੀ ਪਾ ਸਕਦੇ ਸ਼ਰਮ ਆ ਜਾਂਦੀ ਵੀ ਹੁਣ ਬੁਢੇ ਨਾਲ ਕਿਹੜੀ ਜਫੀ ਪਾਵੇ ਬੰਦਾ ਐ ਸੋਚਦਾ ਬੰਦਾ ਇਹਦੇ ਕਦੇ ਹੀ 에ਰਪੋਰਟ ਤੇ ਕਿਤੇ ਚੱਲਿਆ ਹੋਵੇ ਪੱਕਾ ਹੀ ਚੱਲਿਆ ਉਦੋਂ ਭਾਵੇਂ ਗਲਵਕੜੀ ਪੈ ਜੇ ਪੈ ਜੇ ਨਹੀਂ ਤੇ ਪੈਂਦੀ। ਭਰਾ ਭਰਾ ਨੂੰ ਜਿਵੇਂ ਹੂ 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 ਹੁੱਝਾ ਹੀ ਮਾਰਦੇ ਫਰੀ ਜਾਂਦੇ ਚੱਲਦੇ। ਕਰਦੇ ਪਿਆਰ ਹੀ ਹੁੰਦੇ ਨੇ ਪਰ ਸਾਡਾ ਹੁੱਝਾਂ ਵਾਲਾ ਹੀ ਪਿਆਰ ਹੈ। ਇਹੋ ਜਿਹਾ ਕਰਦੇ ਹੈਗੇ ਆ ਇਹ ਨਹੀਂ ਪਿਆਰ ਨਹੀਂ ਕਰਦੇ। ਕਰਦੇ ਸਾਰੇ ਹੀ ਹੁੰਦੇ ਆ ਪਰ ਇਜ਼ਹਾਰ ਨਹੀਂ ਕਰਦੇ। ਤੇ ਗੁਰਮਖੋ ਸੁਣੋ ਜਰਾ ਗੱਲ। ਬੋਲਣਾ ਕਹਿਣਾ ਸਿੱਖੋ ਆਪਣੇ ਆ ਸ਼ਬਦਾਂ ਵਿੱਚ ਕਿਹਾ ਕਰੋ ਮਾਂ ਬਹੁਤ ਪਿਆਰ ਕਰਦਾ ਮੈਂ ਤੈਨੂੰ ਡੈਡੀ ਆਪਣੇ ਪਿਤਾ ਨੂੰ ਕਹਿ ਦਿਆ ਕਰ ਕਦੇ ਕਦੇ ਵੀ ਬਾਪੂ ਬਾਲਾ ਪਿਆਰ ਕਰਦਾ ਕਹਿ ਦਿਆ ਕਰੋ ਮਾਂ ਨੂੰ ਪਿਓ ਨੂੰ ਘਰ ਵਾਲੀ ਨੂੰ ਕਿਹਾ ਕਰੋ ਸ਼ਬਦ ਵੀ ਲਿਆਓ ਲਿਆਓ ਆਪਣੀ ਇਹਦੇ ਵਿੱਚ ਕੋਸ਼ਿਸ਼ ਕਰੋ ਕਹਿਣਾ ਸਿੱਖੋ ਤੇ ਮੈਂ ਗੱਲ ਕਰਦਾ ਸੀ ਨਾ ਵੀ ਗਿਆਨ ਕੰਮ ਨਹੀਂ ਕਰਦਾ ਕਈ ਵਾਰੀ ਗਲਵਕੜੀ ਕੰਮ ਕਰ ਜਾਂਦੀ ਹੈ ਤੇ ਕਲਗੀਆਂ ਵਾਲੇ ਦੇ ਦਿੱਤੇ ਗਿਆਨ ਉਪਦੇਸ਼ ਕਥਾ ਕੀਰਤਨ ਇਹ ਤੇ ਹੈਗਾ ਹੀ ਸੀ ਪਰ ਜਦੋਂ ਜੰਗਾ ਚ ਸਿੰਘ ਆਉਂਦੇ ਹੋਣਗੇ ਮੈਨੂੰ ਲੱਗਦਾ ਐਵੇਂ ਥੋੜਾ ਤੋਰ ਦਿੰਦੇ ਹੋਣਗੇ ਓਏ ਆ ਜਾ ਪੁੱਤ ਓਏ ਤੂੰ ਚੱਲੇ ਆ ਲੈ ਆ ਜਾ ਗਲਵਕੜੀ ਪਾ ਕੇ ਕਿਤੇ ਜਿਹੜਾ ਉਹ ਮਸਤੀ ਛਾੜ ਕੇ ਆਇਆ ਹੈ ਉਹਦਾ ਮੁਕਾਬਲਾ ਦੂਜੇ ਕੀ ਕਰਨਗੇ ਉਹ ਜਿਹੜੇ ਉਧਰ ਵਾਲੇ ਲੜਦੇ ਸੀ ਉਹਨਾਂ ਨੇ ਉਹ ਗੁਰੂ ਕੇ ਸਿੰਘਾਂ ਦਾ ਮੁਕਾਬਲਾ ਕੀ ਕਰ ਲੈਣਾ ਸੈਦ ਖਾਂ ਜਰਨੈਲ ਉਹ ਕਹਿੰਦਾ ਗੱਲ ਕੁਝ ਹੋਰ ਐ ਇਹ ਨਾ ਸਾਈਡ ਜੀ ਤੇ ਹੋ ਗਿਆ ਪਰੇ ਖੜ ਕੇ ਤੇ ਬੋਲਿਆ ਕਹਿੰਦਾ ਇਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੇ ਦਿਨਾਂ ਦੀਆਂ ਜਾਣਦੇ ਹਾਂ ਇੱਥੇ ਬੈਠਾ ਮੈਨੂੰ ਦਰਸ਼ਨ ਦਿਓ ਮੈਂ ਤੁਹਾਡੇ دیدار ਚ ਇਨਕੇ ਮੈਂ ਦਰਸ਼ਨ ਜਾਉਣਾ ਤੇ ਨਾਲ ਕਹਿੰਦਾ ਮਹਾਰਾਜ ਇਕੱਲੇ ਆਇਓ ਕਿ ਜੇ ਨਾਲ ਬੰਦੇ ਆਗੇ ਤੇ ਕਿਤੇ ਮੇਰਾ ਹੀ ਨਾ ਸੋਦਾ ਲਾ ਦੇਣ ਇਕੱਲੇ ਆਇਓ ਮਹਾਰਾਜ ਸ਼ਸਤਰ ਬਸਤਰ ਕਲਗੀਆਂ ਸਜਾ ਕੇ ਐਦਾਂ ਤਿਆਰ ਹੋ ਕੇ ਚੱਲੇ ਆ ਜਿਵੇਂ ਦਰਬਾਰ ਚ ਜਾਂਦੇ ਆ ਹਾਲਾਂਕਿ ਜੰਗੀ ਪੋਸ਼ਾਕ ਹੋਰ ਹੁੰਦੀ ਹੈ ਜੰਗੀ ਪੋਸ਼ਾਕ ਨਹੀਂ ਪਾਈ ਲੋਹੇ ਨਾਲ ਮੜ ਕੇ ਨਿਕਲਣਾ ਪੈਂਦਾ ਪਰ ਮਹਾਰਾਜ ਐ ਜੱਲੇ ਜਿਵੇਂ ਦਰਬਾਰ 'ਚ ਚੱਲੇ ਹੁੰਦੇ ਆ ਤਿਆਰ ਹੋ ਕੇ ਐ ਚਲਗੀਆਂ ਲਾ ਕੇ ਤੇ ਉਹ ਐ ਖੜਾ ਸਾਈਡ ਦੇ ਉੱਤੇ ਘੋੜਾ ਲੈ ਕੇ ਪਾਸ਼ਾ ਨੀਲੇ ਤੇ ਸਵਾਰ ਹੋ ਕੇ ਜਿੱਥੇ ਇਹ ਆਵਾਜ਼ਾਂ ਮਾਰਦਾ ਉੱਥੇ ਚਲੇਗਾ ਤੇ ਜਦੋਂ ਇਹਨੇ ਐ ਅੱਖ ਪੱਟ ਕੇ ਗੁਰੂ ਗੋਬਿੰਦ ਸਿੰਘ ਕੰਨੀ ਵੇਖਿਆ ਐਸਾ ਤੱਗ-ਤੱਗ ਕਰਦਾ ਚਿਹਰਾ ਨਾ ਕਈ ਸਜਣੋ ਬੜੇ ਮਾਸੂਮੀਅਤ ਵਾਲੇ ਚਿਹਰੇ ਹੁੰਦੇ ਆ ਮਾਸੂਮ ਅੱਖਾਂ ਵਿੱਚ ਨਸ਼ਾ ਨਾਮ ਦਾ ਸਿਮਰਨ ਦਾ ਸਰੂਰ ਹੁੰਦਾ ਕਈ ਕਈ ਸਿੰਘ ਇਹ ਜਿਹੇ ਆ ਜਿਨ੍ਹਾਂ ਨੂੰ ਵੇਖ ਕੇ ਭੁੱਖ ਲੱਜਾਂਦੇ ਅਕਲਗੀ ਧਰਜੀ ਦੀ ਤਸਵੀਰ ਲੱਗੀ ਐ ਇਹ ਕਲਗੀ ਧਰਜੀ ਦੀ ਜਿਹੜੀ ਤਸਵੀਰ ਹੈ ਇਹ ਅੱਖਾਂ ਬੜੀਆਂ ਪਿਆਰੀਆਂ ਐ ਇਹਨਾਂ ਅੱਖਾਂ ਵਿੱਚ ਬੜੀ ਮਾਸੂਮੀਅਤ ਐ ਅੱਖਾਂ 'ਚ ਪਿਆਰ ਐ ਅਸੀਂ ਫੋਟੋਆਂ ਨਾਲ ਜੁੜੇ ਹੋਏ ਨਹੀਂ ਪਰ ਮੈਂ ਚਾਹੁੰਨਾ ਐ ਇਦਾਂ ਦੀ ਫੋਟੋ ਘਰ 'ਚ ਲੱਗੇ ਸਿੱਖਾ ਤੇਰੇ ਮੱਥੇ ਤੋਂ ਵੀ ਤੂੜੀ ਲੱਥੇ ਜਿਵੇਂ ਇਹਨਾਂ ਦੇ ਚਿਹਰੇ ਤੇ ਤੂੜੀ ਹੈਨੀ ਇਹਨਾਂ ਦੀ ਅੱਖ 'ਚ ਜਿਵੇਂ ਪਿਆਰ ਹੈ ਤੇਰੀ ਅੱਖ 'ਚ ਪਿਆਰ ਆਵੇ ਕਲਗੀ ਧਰਦੀਆਂ ਐਦਾਂ ਦੀਆਂ ਫੋਟੋਆਂ ਲਾਓ ਜਿੱਥੇ ਕਿਸੇ ਸਿੱਖ ਨੂੰ ਜੱਫੀ ਪਾ ਕੇ ਖੜੇ ਹੋਣ ਤੈਨੂੰ ਵੀ ਅਕਲ ਆਵੇ ਵੀ ਜੱਫੀ ਪਾਈ ਦੀ ਪਿਆਰ ਕਰੀਦਾ ਓਏ ਗਲਵਕੜੀ ਪਾਈ ਦੀ ਕਿਸੇ ਨੇ ਸਾਨੂੰ ਵੀ ਪਤਾ ਲੱਗੇ ਅਸੀਂ ਵੀ ਪਿਆਰ ਕਰਨਾ ਸਿੱਖੀ ਗੁਰੂ ਸਾਹਿਬ ਦੇ ਪ੍ਰੇਮੀ ਬਣੀਏ ਫੋਟੋਆਂ ਨਾਲ ਪੁਜਾਰੀ ਨਹੀਂ ਇੱਕ ਦਮਾਦ ਚ ਪਿਕਚਰ ਬਣੇ ਵੀ ਐਦਾਂ ਵੀ ਆ ਮੱਥੇ ਦੀ ਟਿਉੜੀ ਲੈ ਸਕਦੀ ਹੈ ਕਦੇ ਆ ਬਲਜੇ ਜਿਹੜੇ ਪੈਂਦੇ ਨੇ ਸਾਫ ਹੋ ਸਕਦਾ ਮੈਂ ਖਿਜਿਆ ਖਿਜਿਆ ਰਹਿਣਾ ਇਹ ਠੀਕ ਹੋ ਸਕਦਾ ਹੈ ਹੋ ਸਕਦਾ ਜਿੱਥੇ ਸੀਤੋ ਸੀਤਾ ਮਹਿਮਾ ਮਾਂ ਹੈ ਤਾਂ ਕਿ ਰੂਪ ਨਾ ਖਤਲੇ ਜਾਏ ਸਾਧ ਸੰਗ ਦਰਸ਼ਨ ਕੋ ਹੈ ਨਿਤ ਨੇਮ ਜਾ ਕੋ ਸੋਈ ਦਰਸ਼ਨੀ ਸਮਦਰਸ਼ ਤਿਆਨੀ ਹੈ ਦਰਸ਼ਨੀ ਹੁੰਦੇ ਉਸੇ ਵਾਹ ਵਾਹ ਕਰਦੇ ਸਹੀ ਜਨ ਸੋਹਣੇ ਵਾਹ ਵਾਹ ਕਰਹਿ ਸਹੀ ਜਨ ਸੋਹਣੇ ਤਿੰਨ ਕੋ ਪਰਜਾ ਪੂਜਣ ਆਈ ਉਹਨਾਂ ਦੀ ਫੱਬ ਨਹੀਂ ਚੱਲੀ ਜਾਂਦੀ ਗੁਰੂ ਕੇ ਸਿੰਘਾਂ ਦੀ ਬਾਣੀ ਪੜਨ ਵਾਲਾ ਹੋਵੇ ਸ਼ਾਂਤ ਹੋਵੇ ਅੱਖਾਂ ਬੰਦ ਕਰਕੇ ਐ ਬਹਿ ਜਾ ਜਿੰਨਾ ਤੂੰ ਫੱਬਨਾ ਦੁਨੀਆ 'ਚ ਕੋਈ ਨਹੀਂ ਫੱਬਦਾ ਉਹ ਤਕਾ ਹੋਵੇ ਦਸ਼ਮੇਸ਼ ਪਿਤਾ ਐ ਆ ਕੇ ਖੜ ਗਏ ਤੇ ਵੇਖਦਾ ਹੀ ਰਹਿ ਗਿਆ